ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਇੱਕ ਪੋਜ਼ਿਟਿਵ ਕੇਸ ਆਇਆ ਹੈ, ਜਿੱਥੇ ਕਿ ਉਸ ਵਿਅਕਤੀ ਨੂੰ ਹੁਣ ਸੈਕਟਰ ਸੋਲਾਂ ਦੇ ਹਸਪਤਾਲ ਦੇ ਦੱਸਿਆ ਕਿ ਦਾਖਲ ਕਰਵਾਇਆ ਹੋਇਆ ਹੈ, ਜਿੱਥੇ ਕਿ ਪਰਿਵਾਰ ਦਾ ਵੀ ਜਿਹੜਾ ਦੱਸਿਆ ਕਿ ਮੈਡੀਸਿਨ ਦਿੱਤੀ ਜਾ ਰਹੀ ਹੈ। ਦੂਜੇ ਪਾਸੇ ਪਰਿਵਾਰ ਦੇ ਵੀ ਜਿਹੜੇ ਟੈਸਟ ਕੀਤੇ ਜਾ ਰਹੇ ਨੇ, ਕਿਤੇ ਉਹ ਵੀ ਤਾਂ ਨਹੀਂ ਪੋਜ਼ਿਟਿਵ ਆਉਣ। ਤਾਂ ਇਸੇ ਨੂੰ ਲੈ ਕੇ ਨਜ਼ਦੀਕ ਦੇ ਜਿਹੜੇ ਘਰ ਨੇ, ਉਹਨਾਂ ਨੂੰ ਲੈ ਕੇ ਵੀ ਜਾਣਕਾਰੀ ਜਿਹੜੀ ਡਾਕਟਰ ਵੱਲੋਂ ਦਿੱਤੀ ਜਾ ਰਹੀ ਹੈ ਕਿ ਇਹਦੀ ਬਿਮਾਰੀ ਤੋਂ ਬਹੁਤਾ ਡਰਨ ਦੀ ਲੋੜ ਤਾਂ ਨਹੀਂ, ਪਰ ਕਿਤੇ ਨਾ ਕਿਤੇ ਆਪਣਾ ਧਿਆਨ ਜ਼ਰੂਰ ਰੱਖਣ ਦੀ ਲੋੜ ਹੈ ਕਿ ਅਗਰ ਤੁਹਾਨੂੰ ਹਲਕਾ ਫੁਲਕਾ ਬੁਖਾਰ ਹੁੰਦਾ ਹੈ, ਕੋਈ ਖਾਂਸੀ ਹੁੰਦੀ ਹੈ ਜਾਂ ਹੋਰ ਕੋਈ ਤੁਹਾਨੂੰ ਲੱਛਣ ਦਿਖਦਾ ਹੈ, ਤਾਂ ਉਸ ਦਾ ਟੈਸਟ ਜ਼ਰੂਰ ਕਰਾਓ, ਕਿਉਂਕਿ ਹਲਕੇ ਦੇ ਵਿੱਚ ਨਾ ਲਓ। ਇਹ ਬਿਮਾਰੀ ਅੰਦਰੋਂ ਅੰਦਰ ਹੀ ਜਿਹੜੇ ਇਸਦੇ ਨੈਗੇਟਿਵ ਗੁਣ ਨੇ, ਉਹ ਲਗਾਤਾਰ ਸ਼ੁਰੂ ਹੋ ਜਾਂਦੇ, ਜਿਸ ਤੋਂ ਬਾਅਦ ਜਾ ਕੇ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਕਦੋਂ ਇਸ ਬਿਮਾਰੀ ਦੀ ਚਪੇਟ ਦੇ ਵਿੱਚ ਆ ਜਾਂਦਾ। ਫਿਰ ਉਸ ਤੋਂ ਬਾਅਦ ਜਾ ਕੇ ਕੀ ਹੁੰਦਾ ਕਿ ਡਾਕਟਰ ਅ, ਵੱਡੇ ਹਸਪਤਾਲ ਵਿੱਚ ਦਾਖਲ ਹੋਣਾ ਪੈਂਦਾ ਹੈ। ਉੱਥੇ ਜਾ ਕੇ ਫਿਰ ਪੋਜ਼ਿਟਿਵ ਕੇਸ ਆ ਜਾਂਦੇ ਨੇ, ਫਿਰ ਜਾ ਕੇ ਪਤਾ ਲੱਗਦਾ ਕਿ ਮੈਨੂੰ ਇਸ ਬਿਮਾਰੀ ਨੇ ਘੇਰ ਲਿਆ। ਪਰ ਉਸ ਤੋਂ ਪਹਿਲਾਂ ਹੀ ਅਗਰ ਟੈਸਟ ਕਰਵਾ ਲਏ ਜਾਣ, ਆਪਣਾ ਧਿਆਨ ਰੱਖਿਆ ਜਾਵੇ, ਤਾਂ ਇਸ ਬਿਮਾਰੀ ਦੀ ਚਪੇਟ ਦੇ ਵਿੱਚ ਨਹੀਂ ਆਵੇਗਾ ਬੰਦਾ। ਤਾਂ ਇਸ ਨੂੰ ਲੈ ਕੇ ਮੁੱਲਾਂਪੁਰ ਗਰੀਬਦਾਸ ਦੇ ਏਰੀਆ ਦੇ ਵਿੱਚ ਜ਼ਰੂਰ ਧਿਆਨ ਦੇ- ਰੱਖਣ ਦੀ ਲੋੜ ਹੈ। ਅ, ਘਰ ਦੀਆਂ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿਸ ਘਰ ਦੇ ਵਿੱਚ ਪੋਜ਼ਿਟਿਵ ਕੇਸ ਆਇਆ। ਇਸ ਨੂੰ ਲੈ ਕੇ ਵੀ ਜਿਹੜੇ ਮੌਕੇ ਤੇ ਮੌਜੂਦ ਜਿਹੜੇ ਅ, ਨਜ਼ਦੀਕ ਦੇ ਘਰਾਂ ਦੇ ਲੋਕ ਨੇ, ਉਹਨਾਂ ਵੱਲੋਂ ਤੇ ਨਾਲ ਡਾਕਟਰ, ਸੀਨੀਅਰ ਡਾਕਟਰ ਵੱਲੋਂ ਇਹਦੇ ਬਾਰੇ ਕੀ ਜਾਣਕਾਰੀ ਦਿੱਤੀ ਹੈ, ਪਰ ਤੁਸੀਂ ਉਹ ਵੀ ਸੁਣੋ। ਕੀ ਨਾਮ ਹੈ ਜੀ ਆਪਣਾ?
ਰਤਨ ਲਾਲ ਗੁਪਤਾ।
ਅੱਛਾ, ਕਿਹੜਾ ਪਿੰਡ ਹੈ ਜੀ ਤੁਹਾਡਾ?
ਮੁੱਲਾਂਪੁਰ।
ਮੁੱਲਾਂਪੁਰ ਦੇ ਵਿੱਚ ਕੀ ਹੋਇਆ ਜੀ ਮਾਮਲਾ? ਕੋਈ ਦੱਸਿਆ ਜਾ ਰਿਹਾ ਕੋਈ ਇਹੋ ਜਿਹਾ ਕੇਸ ਆਇਆ ਜੀ ਜਿਹੜੀ ਨਵੀਂ
ਹਾਂਜੀ, ਸਾਨੂੰ ਪਤਾ ਲੱਗਿਆ ਵੀ ਇੱਥੇ ਮੁੱਲਾਂਪੁਰ ਦੇ ਵਿੱਚ ਇੱਕ ਐਚ ਵਾਈ ਕੇਸ।
ਹੂੰ
ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਤੇ ਸਾਈਨ ਬੋਰਡ ਵਗੈਰਾ ਪਿੰਡ ਦੇ ਵਿੱਚ ਲਗਾਏ ਜਾਣ।
ਨਹੀਂ ਜੀ, ਮੈਨੂੰ ਸੁਣਨੇ ਮੈਂ ਆਇਆ ਤਾ ਜੀ ਵੀ ਇਸ ਤਰ੍ਹਾਂ ਕੀ ਬਿਮਾਰੀ ਕੋਈ ਆਈ ਹੈ।
ਹੂੰ ਹੂੰ ਅਪੀਲ ਕਰੋਗੇ?
ਵੀ ਬਚ ਕੇ ਰਹੋ ਆਪਣਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਵਿੰਦਰ ਸਿੰਘ ਹੈ।
ਰਵਿੰਦਰ ਸਿੰਘ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੁੱਲਾਂਪੁਰ ਗਰੀਬਦਾਸ।
ਅੱਛਾ, ਕੇਸ ਆਇਆ ਕੋਈ ਕੋਈ ਧਿਆਨ ਚ ਹੈ ਤੁਹਾਡੀ ਜਾਣਕਾਰੀ ਹੈ?
ਹਾਂ, ਥੋੜਾ ਸੁਣਿਆ ਜ਼ਰੂਰ ਹੈ, ਬਾਕੀ ਸਾਨੂੰ ਪੱਕਾ ਪਤਾ ਵੀ ਨਹੀਂ ਹੈ, ਸੁਣਿਆ ਜ਼ਰੂਰ ਹੈ।
ਕੀ ਅਪੀਲ ਕਰੋਗੇ ਸਰਕਾਰ ਨੂੰ ਜੀ?
ਸਰਕਾਰ ਨੂੰ ਤਾਂ ਅਸੀਂ ਅਪੀਲ ਕਰੂੰਗੇ ਵੀ ਜਿਸ ਤਰ੍ਹਾਂ ਜੇ ਇਹੋ ਜਿਹੀ ਕੋਈ ਬਿਮਾਰੀ ਦਾ ਰੌਲਾ ਹੈ ਤਾਂ ਸ- ਸਰਕਾਰ ਨੂੰ ਸ- ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ।
ਹੂੰ
ਜਿੰਨਾ ਵੱਧ ਤੋਂ ਵੱਧ ਅਵੇਅਰ ਕਰ ਸਕਦੇ ਉਸ ਤਰ੍ਹਾਂ ਕਰਨਾ ਚਾਹੀਦਾ।
ਤੇ ਲੋਕਾਂ ਨੂੰ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਜੀ।
ਸਾਰਾ ਇਹਨਾਂ ਗੱਲਾਂ ਦਾ ਆਪਣੇ ਆਲੇ ਦੁਆਲੇ ਦਾ ਸਾਰੇ ਕਾਸੀ ਦਾ ਧਿਆਨ ਰੱਖਣਾ ਚਾਹੀਦਾ, ਇੱਕ ਦੂਸਰੇ ਨਾਲ ਜਿਸ ਤਰ੍ਹਾਂ ਦਾ ਕੋਆਪਰੇਟ ਕਰਨਾ ਚਾਹੀਦਾ ਰਲ ਕੇ।
ਜੋ ਡਾਕਟਰ ਡਾਇਰੈਕਸ਼ਨ ਦੇਣਗੇ ਜੀ।
ਹਾਂ, ਜਿਸ ਤਰ੍ਹਾਂ ਡਾਕਟਰ ਕਹੋਗੇ, ਜੋ ਵੀ ਇਸ ਤਰ੍ਹਾਂ ਦਾ ਵੀ ਹੈ, ਇਹ ਤਾਂ ਹੈਲਥ ਡਿਪਾਰਟਮੈਂਟ ਦਾ ਕੰਮ ਹੈ ਵੈਸੇ ਸਾਰਾ, ਪਰ ਜਿਸ ਤਰ੍ਹਾਂ ਦਾ ਹੈਲਥ ਡਿਪਾਰਟਮੈਂਟ ਕੋ ਕਰਦਾ ਹੈ, ਹਾਂ, ਡਾਇਰੈਕਸ਼ਨ ਦਿੰਦਾ ਹੈ, ਉਸ ਤਰ੍ਹਾਂ ਸਾਨੂੰ ਮਿਲ ਕੇ ਰਹਿਣਾ ਚਾਹੀਦਾ ਬਸ।
ਹੂੰ ਹੂੰ ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਰਵਿੰਦਪੁਰੀ।
ਅੱਛਾ, ਕਿਹੜਾ ਪਿੰਡ ਹੈ ਜੀ?
ਮੁੱਲਾਂਪੁਰ ਗਰੀਬਦਾਸ।
ਅੱਛਾ ਪੁਲਿਸ ਸਾਹਿਬ, ਇੱਕ ਪਤਾ ਲੱਗਿਆ ਕਿ ਤੁਹਾਡੇ ਮੁੱਲਾ ਵਕੀਲ ਦਾ ਉਹਦੇ ਐਨ ਵਨ ਉਹਦਾ ਇੱਕ ਪੋਜ਼ਿਟਿਵ ਮਰੀਜ਼ ਆਇਆ, ਇਹਦੇ ਬਾਰੇ ਜਾਣਕਾਰੀ ਹੈ ਜੀ ਕੋਈ ਤੁਹਾਨੂੰ?
ਹਾਂ, ਮੈਨੂੰ ਹੁਣੀ ਕੁਛ ਇਨਫੋਰਮੇਸ਼ਨ ਮਿਲੀ ਕਿ ਇਸ ਵੇਰੀਐਂਟ ਦਾ ਕੋਈ ਪੇਸ਼ੈਂਟ ਹੈ ਮੁੱਲਾਂਪੁਰ ਗਰੀਬਦਾਸ 'ਚ।
ਹਾਂਜੀ।
ਪਰ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਨਾਲ ਕਿ ਆਪਾਂ ਨੂੰ ਇਹਦੇ 'ਚ ਪੈਨਿਕ ਹੋਣ ਦੀ ਜ਼ਰੂਰਤ ਨਹੀਂ, ਸਾਨੂੰ ਅਵੇਅਰ ਹੋਣ ਦੀ ਲੋੜ ਹੈ।
ਹਾਂਜੀ। ਹਾਂਜੀ। ਬਿਲਕੁਲ।
ਜੇ ਜਾਗਰੂਕਤਾ ਹੈ ਤਾਂ ਉਹਦੇ ਲਈ ਅਸੀਂ ਹੋਰਾਂ ਦਾ ਵੀ ਬਚਾਅ ਕਰ ਸਕਦੇ ਹਾਂ, ਆਪਣਾ ਵੀ।
ਹੂੰ।
ਸਭ ਤੋਂ ਪਹਿਲਾਂ ਤਾਂ ਵੀ ਜੇ ਇਹਦੇ 'ਚ ਜੋ ਜੋ ਪ੍ਰੀਕੋਸ਼ਨਸ ਡਾਕਟਰ ਜਾਂ ਸਾਡੇ ਹੈਲਥ ਸੈਂਟਰ ਵਾਲਿਆਂ ਨੇ ਸਾਨੂੰ ਲੋਕਾਂ ਨੂੰ ਦੱਸੇ ਹੋਏ ਆ, ਉਹਦੇ 'ਤੇ ਆਪਾਂ ਨੂੰ ਇਮੀਡੀਏਟਲੀ ਉਹ ਕਰਨਾ ਚਾਹੀਦਾ, ਹਲਕੇ 'ਚ ਨਹੀਂ ਲੈਣਾ ਚਾਹੀਦਾ।
ਹੂੰ।
ਚਾਹੇ ਖਾਂਸੀ ਦੀ ਗੱਲ ਹੈ, ਚਾਹੇ ਤੁਹਾਨੂੰ ਜ਼ੁਕਾਮ ਹੈ ਜਾਂ ਬੁਖਾਰ ਲੱਗਦਾ ਹੈ, ਜੋ ਵੀ ਉਹਦੇ 'ਤੇ, ਤਾਂ ਇਮੀਡੀਏਟਲੀ ਉਹਦੇ 'ਤੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਔਰ ਉਹਦਾ ਸਿੰਪਲ ਟਰੀਟਮੈਂਟ ਲਓ ਔਰ ਉਹ ਕੰਟਰੋਲ 'ਚ ਹੋ ਜਾਏਗਾ, ਕੋਈ ਐਸੀ ਗੱਲ ਨਹੀਂ।
ਹੂੰ। ਹੂੰ। ਹੂੰ।
ਪਹਿਲਾਂ ਵੀ ਕਰੋਨਾ ਕਾਲ 'ਚ ਵੀ ਬਹੁਤ ਕੁਛ ਚੱਲਿਆ ਇੱਥੇ, ਦੇਖੋ ਕਿੰਨਾ ਕੁਛ ਹੈ।
ਹਾਂਜੀ ਹਾਂਜੀ।
ਅਸੀਂ ਮੈਡੀਕਲ ਟੀਮ, ਸਾਡੇ ਐਸ ਡੀ ਐਮ ਸਾਹਿਬ ਵੀ ਇੱਥੇ ਆਏ ਸੀਗੇ ਔਰ ਸਾਰੇ ਮਿਲ ਕੇ ਟੀਮ ਨੇ, ਮੇਰੇ ਖਿਆਲ ਇੱਕ ਸੌ ਵੀਹ ਮੈਡੀਕਲ ਉਹਨਾਂ ਦੀ ਟੀਮ ਸੀਗੀ, ਚਾਹੇ ਆਯੁਰਵੈਦਿਕ ਸੀ ਚਾਹੇ ਐਲੋਪੈਥੀ ਵਾਲੇ ਸੀਗੇ, ਸਾਰਿਆਂ ਨੇ ਬਹੁਤ ਵਧੀਆ ਇੱਥੇ ਜ਼ਿੰਮੇਵਾਰੀਆਂ ਨਿਭਾਈਆਂ।
ਹੂੰ। ਹਾਂਜੀ। ਹੂੰ। ਹਾਂਜੀ।
ਸੋ ਮੈਂ ਤੁਹਾਡੇ ਮਾਧਿਅਮ ਨਾਲ ਇਹੀ ਕਹਾਂਗਾ ਕਿ ਆਪਾਂ ਨੂੰ ਇਸ ਵੇਰੀਐਂਟ ਦਾ ਜਿਹੜਾ ਹੈ, ਕਾਫੀ ਦੇਰ ਤੋਂ ਵੈਸੇ ਤਾਂ ਪ੍ਰੀਕੋਸ਼ਨਸ ਲਈ ਸਰਕਾਰ ਉਹ ਹੋ ਰਹੀ ਹੈ, ਪਰ ਸਰਕਾਰ ਨੂੰ ਵੀ ਚਾਹੀਦਾ ਵੀ ਇਹਦੇ ਲਈ ਅਵੇਅਰਨੈਸ ਜਿਹੜੀ ਹੈ ਉਹ ਬ ਵੱਡੇ ਲੈਵਲ 'ਤੇ ਲੋਕਾਂ 'ਚ ਹੋਵੇ, ਤਾਂ ਕਿ ਇਮੀਡੀਏਟਲੀ, ਇਹ ਨਹੀਂ ਵੀ ਘਰ ਬੈਠੇ ਆਪਾਂ ਦੇਖੀ ਜਾ ਰਹੇ ਵੀ ਗੋਲੀ ਲੈ ਲਈ ਜੀ, ਜ਼ੁਕਾਮ ਦਾ ਉਹ ਕਰ ਲਿਆ ਜੀ, ਜਾਂ ਕੱਲ੍ਹ ਨੂੰ ਦਿਖਾ ਦਾਂਗੇ ਪਰਸੋਂ, ਨਾ, ਉਸੀ ਟਾਈਮ ਉਹਦੇ 'ਤੇ ਰਿਐਕਟ ਕਰੋ, ਡਾਕਟਰ ਨੂੰ ਤੁਸੀਂ ਦਿਖਾਓ, ਨਹੀਂ ਆਰਾਮ ਆ ਰਿਹਾ ਤਾਂ ਤੁਸੀਂ ਹੋਸਪਿਟਲ ਵੀ ਜਾ ਸਕਦੇ ਔਰ ਉਹਦਾ ਤੁਰੰਤ ਇਲਾਜ ਹੈਗਾ।
ਹਾਂਜੀ। ਹੂੰ। ਹੂੰ। ਹੂੰ।
ਇਹ ਇਹਦੇ ਨਾਲ ਇੱਕ ਤਾਂ ਕੰਟਰੋਲ ਹੋਏਗੀ ਬਿਮਾਰੀ, ਦੂਜਾ ਵੈਸੇ ਵੀ ਜਿਹੜਾ ਲੋਕਾਂ 'ਚ ਪੈਨਿਕ ਹੈ ਉਹ ਵੀ ਉਸ ਤੋਂ ਵੀ ਬਚਾਅ ਰਹੇਗਾ।
ਠੀਕ। ਮੈਮ, ਕੀ ਨਾਮ ਹੈ ਜੀ?
ਮੇਰਾ ਨਾਮ ਮਨੀਸ਼ਾ ਠਾਕੁਰ ਹੈ।
ਅੱਛਾ, ਕਿਹੜੀ ਜਗ੍ਹਾ ਤੇ ਤੁਸੀਂ ਕਰ?
ਹਾਂਜੀ, ਮੈਂ ਬਤੌਰ ਸੀ ਐਚ ਓ ਕੰਮ ਕਰ ਰਹੀ ਹਾਂ Health and Wellness Centre Mullanpur Garibdas ਵਿਖੇ।
ਅੱਛਾ ਮੈਮ, ਇੱਕ ਕੇਸ ਮੁੱਲਾਂਪੁਰ ਗਰੀਬਦਾਸ ਵਿੱਚ ਆਇਆ, ਇਹਦੇ ਬਾਰੇ ਕੀ ਸੱਚਾਈ ਹੈ ਪੂਰੀ, ਕੀ ਵਾਕਈ ਕੇਸ ਆਇਆ ਇੱਥੇ?
H one N one ਦਾ ਕੇਸ ਸਾਨੂੰ ਰਿਪੋਰਟ ਹੋਇਆ ਜੀ ਅੱਜ ਹੀ, ਪੇਸ਼ੈਂਟ ਇੱਕ ਰਿਪੋਰਟ ਹੋਇਆ।
ਹਾਂਜੀ। ਹਾਂਜੀ।
ਅਤੇ ਹਾਂਜੀ, ਇਹ ਸਹੀ ਜਾਣਕਾਰੀ ਕਿ ਸਾਡਾ ਮੁੱਲਾਂਪੁਰ ਆਇਆ ਜੀ।
ਇਹ ਕਦੋਂ ਤੁਹਾਨੂੰ ਜਾਣਕਾਰੀ ਮਿਲੀ ਇਸ ਬਾਰੇ? ਕੋਈ ਹਸਪੀਟਲ ਸੈਕਟਰ ਸੋਲਾਂ ਤੋਂ ਕਿੱਥੋਂ ਮਿਲੀ?
ਸੋਲਾਂ 'ਚ ਪੇਸ਼ੈਂਟ ਐਡਮਿਟ ਹੈ ਔਰ ਸੋਲਾਂ 'ਚ ਸਾਡੇ ਜ਼ਿਲ੍ਹੇ ਹਸਪਤਾਲ ਵਿੱਚ ਗਿਆ ਅਤੇ ਉੱਥੋਂ ਸਾਡੇ ਐਪੀਡੈਮੋਲੋਜਿਸਟ ਡਾਕਟਰ ਸਾਹਿਬ ਨੇ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਅਤੇ ਉਹਨਾਂ ਦੀ ਇੰਸਟਰਕਸ਼ਨਸ ਦੇ ਮੁਤਾਬਿਕ ਅਸੀਂ ਆਪਣੀ ਆਸ਼ਾ ਵਰਕਰ ਦੇ ਥਰੂ ਸਰਵੇ ਕਰਵਾ ਰਹੇ ਏਰੀਆ 'ਚ ਅਤੇ ਛੇ ਫੇਜ਼ ਤੋਂ ਉਹਨਾਂ ਦੇ ਫੈਮਿਲੀ ਮੈਂਬਰਸ ਵਾਸਤੇ ਵੀ ਮੈਡੀਸਨ ਮੰਗਵਾਈ ਗਈ ਹੈ, ਜੋ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੱਤੀ ਗਈ ਸਰ।
ਹਾਂਜੀ। ਹੁਣ ਤੱਕ ਇੱਕ ਹੀ ਮੈਂਬਰ ਉਹਨਾਂ ਦਾ ਪੋਜ਼ੀਟਿਵ ਆਇਆ ਜਾਂ ਕੋਈ ਪਰਿਵਾਰ ਦਾ ਹੋਰ ਵੀ?
ਇੱਕ ਮੈਂਬਰ, ਇੱਕੋ ਹੀ ਮੈਂਬਰ ਪੋਜ਼ੀਟਿਵ ਹੈ ਸਰ ਅਤੇ ਹੋਰ ਮੈਂਬਰ ਨੂੰ ਹਾਲੇ ਫਿਲਹਾਲ ਕੋਈ ਸਿੰਪਟਮ ਅਜੇ ਤੱਕ ਤਾਂ ਨਹੀਂ ਹੈ, ਜੋ ਅਸੀਂ ਉਹਨਾਂ ਨੂੰ ਮਿਲ ਕੇ ਜਾਣਕਾਰੀ ਲਈ ਹੈ ਅਤੇ ਫਿਲਹਾਲ ਕੋਈ ਹੋਰ ਮੈਂਬਰ ਨਹੀਂ ਇਨਫੈਕਟ ਹੈ ਜੀ।
ਹਾਂਜੀ। ਅੱਛਾ। ਹੂੰ। ਅੱਛਾ, ਇਹਦਾ ਥੋੜ੍ਹਾ ਜਾਣਕਾਰੀ ਦੱਸ ਦਿਓ ਕਿ ਲੋਕਾਂ ਨੂੰ ਕਿ ਕੀ ਲੱਛਣ ਨੇ ਇਹਦੇ, ਕੀ ਕਿਸ ਕਾਰਨ ਹੁੰਦਾ ਹੈ, ਕਿ ਲੋਕ ਥੋੜ੍ਹਾ ਅਵੇਅਰ ਹੋ ਜਾਣ।
ਇਹਦੇ ਲੱਛਣ ਨੋਰਮਲ ਬਿਲਕੁਲ ਵਾਇਰਲ ਦੀ ਤਰ੍ਹਾਂ ਹੀ ਹੈ, ਖਾਂਸੀ, ਜ਼ੁਕਾਮ, ਬੁਖਾਰ, ਗਲਾ ਦਰਦ, ਵੀਕਨੈਸ ਲੱਗਦੀ ਹੈ ਅਤੇ ਬੇਸਿਕਲੀ ਜਿਹੜੇ ਲੋ ਇਮਿਊਨ ਸਿਸਟਮ ਵਾਲੇ ਆਪਣੇ ਹੁੰਦੇ ਆ ਪੇਸ਼ੈਂਟਸ ਜਾਂ ਨੋਰਮਲ ਪੀਪਲ ਜਾਂ ਜਿਵੇਂ ਪ੍ਰੈਗਨੈਂਟ ਹੈ, ਬੱਚੇ ਹੈ, ਹਾਈਪਰਟੈਂਸਿਵ ਪੇਸ਼ੈਂਟ ਹੈ, ਡਾਇਬਟਿਕ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਇਫੈਕਟ ਕਰਦਾ।
ਹਾਂਜੀ। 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 ਹਾਂਜੀ।
ਅਦਰਵਾਈਜ਼ ਸਮਟਾਈਮਸ ਆਪਣੇ ਆਪ ਸਿੰਪਟਮਸ ਆ ਕੇ ਚਲੇ ਵੀ ਜਾਣਗੇ ਨੋਰਮਲ ਵਾਇਰਲ ਤਰ੍ਹਾਂ, ਬਟ ਫਿਰ ਵੀ ਸਾਨੂੰ ਥੋੜ੍ਹਾ ਇਹਤਿਆਤਨ ਦੇ ਤੌਰ 'ਤੇ ਅ, ਇੱਕ ਮੈਡੀਕਲ ਆਫਿਸਰ ਦੀ ਨਿਗਰਾਨੀ ਹੇਠ ਹੀ ਇਹਦਾ ਇਲਾਜ ਕਰਵਾਉਣਾ ਚਾਹੀਦਾ।
ਹੂੰ। ਇਹ ਜ਼ਿਆਦਾ ਬਜ਼ੁਰਗਾਂ, ਬੱਚਿਆਂ ਤੇ ਜਾਂ ਪ੍ਰੈਗਨੈਂਟ ਲੇਡੀ ਤੇ ਸੀ?
ਦੋ ਸਾਲ ਤੋਂ ਲੈ ਕੇ ਅ, ਉੱਪਰ ਪੈਂਹਠ ਸਾਲ ਤੱਕ ਕਿਸੇ ਨੂੰ ਵੀ ਹੋ ਸਕਦਾ ਜੀ, ਇਸ ਤੋਂ ਜ਼ਿਆਦਾ।
ਅੱਛਾ, ਕਿਸੇ ਨੂੰ ਹੋ ਸਕਦਾ ਹੈ, ਓਕੇ।
ਹਾਂ, ਇਹ ਵੀ ਕੋਈ ਸਪੈਸੀਫਿਕ ਏਜ ਗਰੁੱਪ ਨਹੀਂ ਹੈ।
ਹੂੰ।
ਬ- ਅ, ਹਾਂਜੀ।
ਅੱਛਾ, ਇੱਕ ਦੂਜਾ ਪਤਾ ਲੱਗਿਆ ਕਿ ਜਿਹੜਾ ਪੋਜ਼ੀਟਿਵ ਕੇਸ ਆਇਆ, ਉਹ ਕਿਤੇ ਹੋਰ ਨ- ਨਵਾਂ ਘਰ ਬਣਾ ਰਿਹਾ ਸੀ, ਉੱਥੇ ਜ਼ਿਆਦਾਤਰ ਸਮਾਂ ਉੱਥੇ ਬਤੀਤ ਕਰਦੇ ਸੀ।
ਹਾਂਜੀ ਹਾਂਜੀ।
ਉੱਥੇ ਤੁਸੀਂ ਆਪਣੀ ਆਸ਼ਾ ਵਰਕਰ ਹੂੰ
ਉਹ ਸਾਨੂੰ, ਹਾਂਜੀ, ਇਨਫੋਰਮੇਸ਼ਨ ਮਿਲੀ ਹੈ ਕਿ ਉਹ ਇੱਕ ਅ, ਪ- ਰਹਿੰਦੇ ਇੱਕ ਘਰ 'ਚ ਸੀਗੇ, ਇੱਕ ਉਹਨਾਂ ਦਾ ਘਰ ਕੰਸਟਰਕਸ਼ਨ ਚੱਲ ਰਹੀ ਹੈ, ਉੱਥੇ ਵੀ ਉਹ ਟਾਈਮ ਸਪੈਂਡ ਕਰਦੇ ਸੀਗੇ।
ਹੂੰ
ਸਾਡੇ ਆਸ਼ਾ ਵਰਕਰ ਉੱਥੋਂ ਦਾ ਵੀ ਸਰਵੇ ਕਰਨਗੇ।
ਹੂੰ।
ਇੱਕ ਜਿਹੜੇ ਉਹਨਾਂ ਦੇ ਆਲੇ ਦੁਆਲੇ ਦਾ ਘਰ, ਉਹ ਵਾਲਾ ਸਰਵੇ ਕੰਪਲੀਟ ਹੋ ਚੁੱਕਾ ਹੈ। ਉਹਦੇ ਤੋਂ ਫਿਲਹਾਲ ਹੋਰ ਕੋਈ ਇਸ ਤਰ੍ਹਾਂ ਦੇ ਸ- ਸੰਬੰਧਿਤ ਸਿੰਪਟਮ ਨਾਲ ਸਾਨੂੰ ਕੋਈ ਕੇਸ ਨਹੀਂ ਮਿਲਿਆ, ਬਟ ਹੁਣ ਸਾਡੇ ਆਸ਼ਾ ਵਰਕਰ ਦੂਸਰੀ ਸਾਈਡ ਵੀ ਸਰਵੇ ਕਰ ਰਹੇ ਸੀ।
ਅੱਛਾ ਮੈਮ, ਕੀ ਮੁੱਲਾਂਪੁਰ ਦੇ ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ, ਜਿਹੜੇ ਲੋਕਾਂ ਦੇ ਵਿੱਚ ਇੱਕ ਤਾਂ ਸੁਣ ਕੇ ਡਰ ਬਣ ਜਾਂਦਾ ਪਹਿਲਾਂ ਗੱਲ ਤਾਂ, ਇਹਦੇ ਬਾਰੇ ਕੀ ਤੁਸੀਂ ਆਪਣੇ ਵੱਲੋਂ ਕੀ ਅਪੀਲ?
ਨਹੀਂ, ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਸਾਨੂੰ ਜਸਟ ਅਵੇਅਰ ਰਹਿਣਾ ਹੈ, ਜਾਗਰੂਕਤਾ ਦੀ ਜ਼ਰੂਰਤ ਹੈ।
ਹਾਂਜੀ ਹਾਂਜੀ।
ਆਪਣਾ ਨੋਰਮਲ ਜਿਵੇਂ ਖਾਂਸੀ ਜ਼ੁਕਾਮ ਹੈ, ਆਪਾਂ ਰੈਸਪੀਰੇਟਰੀ ਡਰੋਪਲੇਟਸ ਨਾਲ ਇਹ ਫੈਲਦਾ, ਜਿਵੇਂ ਕਿਸੇ ਨੇ ਛਿੱਕਤਾ ਜਾਂ ਕੋਈ ਉਹਦੇ ਜਿਹੜੇ ਸੰਬੰਧਿਤ ਚੀਜ਼ਾਂ ਜਿਹੜੇ ਉਹ ਯੂਜ਼ ਕਰ ਰਹੇ, ਉਹਨਾਂ ਤੋਂ ਇਹ ਫੈਲਦਾ।
ਹੂੰ।
ਅਤੇ ਆਪਾਂ ਧਿਆਨ ਰੱਖਣਾ ਜਦੋਂ ਕਫ ਕੋਲਡ ਹੋਵੇ, ਆਪਾਂ ਇੱਕ ਜਿਵੇਂ ਕੋਵਿਡ ਦੇ ਸਿੰਪਟਮ ਸੀਗੇ, ਜਿਵੇਂ ਕੋਵਿਡ ਟਾਈਮ ਅਸੀਂ ਆਈਸੋਲੇਟ ਕਰਦੇ ਸੀ ਆਪਣੇ ਆਪ ਨੂੰ, ਉਹ ਚੀਜ਼ਾਂ ਫੋਲੋ ਕਰ ਲਈ ਆਪਾਂ ਤਾਂ ਬਹੁਤ ਚੰਗੀ ਗੱਲ ਹੈ।
ਹਾਂਜੀ।
ਮਾਸਕ ਯੂਜ਼ ਕਰੋ, ਸੈਨੀਟਾਈਜ਼ਰ ਯੂਜ਼ ਕਰੋ, ਹੈਂਡ ਵਾਸ਼ਿੰਗ ਜ਼ਰੂਰ ਪਰਫੋਰਮ ਕਰੋ ਅਤੇ ਭੀੜ ਭੜੱਕੇ ਵਾਲੇ ਜਦੋਂ ਵੀ ਤੁਸੀਂ ਜਗ੍ਹਾ ਜਾ ਰਹੇ ਹੋ, ਮਾਸਕ ਆਪਣਾ ਜ਼ਰੂਰ, ਸੋਸ਼ਲ ਡਿਸਟੈਂਸਿੰਗ, ਮਾਸਕ, ਇਹ ਸਭ ਜ਼ਰੂਰ ਯੂਜ਼ ਕਰੋ।
ਇਹ ਕਰੋਨਾ ਵਾਲੀ ਇਨਫੈਕਸ਼ਨਾਂ ਪੂਰੀਆਂ ਹੋ ਜਾਂਦੀਆਂ ਜਿੱਦਾਂ ਕਰੋਨਾ 'ਚ ਸੀ ਆਪਾਂ।
ਆਪਾਂ ਹਾਂ, ਨੋਰਮਲ ਜਿਵੇਂ ਉਹ ਵੀ ਰੈਸਪੀਰੇਟਰੀ ਡਰੋਪਲੇਟ ਸੀਗੇ, ਇਹ ਵੀ ਇਸ ਤਰ੍ਹਾਂ ਹੀ ਫੈਲਣਾ, ਤੇ ਆਪਾਂ ਸੇਮ ਇੰਸਟਰਕਸ਼ਨਸ ਉਹ ਫੋਲੋ ਕਰਨੀਆਂ।
ਹਾਂਜੀ। ਸਫਾਈ ਦਾ ਵੀ ਧਿਆਨ ਰੱਖਣਾ ਪਵੇਗਾ ਜੀ।
ਸਫਾਈ ਦਾ ਧਿਆਨ ਰੱਖਣਾ ਜ਼ਰੂਰ ਹੈ, ਕਿਉਂਕਿ ਇਹ ਐਨੀਮਲਸ ਤੋਂ ਹਿਊਮਨਸ 'ਚ ਬੜੇ ਆਰਾਮ ਨਾਲ ਫੈਲ ਜਾਂਦਾ, ਅਤੇ ਆਪਾਂ ਉਸ ਤੋਂ ਵੀ ਧਿਆਨ ਰੱਖਣਾ।
ਹਾਂਜੀ। ਹੂੰ।
ਅਤੇ ਜੇ ਕੋਈ ਇਸ ਤਰ੍ਹਾਂ ਦਾ ਅ, ਲੱਛਣ ਲੱਗਦਾ ਕਿ ਖਾਂਸੀ, ਜ਼ੁਕਾਮ, ਬੁਖਾਰ ਹੈ, ਸੈਲਫ ਟਰੀਟਮੈਂਟ ਨਹੀਂ ਕਰਨਾ, ਆਪਣੇ ਨੇੜਲੇ ਡਿਸਪੈਂਸਰੀ 'ਚ ਆ ਕੇ ਮੈਡੀਕਲ ਅਫਸਰ ਤੋਂ ਹੀ ਟਰੀਟਮੈਂਟ ਲੈਣਾ।